ਹਾਂਜੀ, ਮੇਰੇ ਵੱਲੋਂ ਸਾਰੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਜੀ ਕਣਕ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਦੇ ਬਾਰੇ। ਨਾਈਟ੍ਰੋਜਨ ਦੀ ਜੇ ਆਪਣੀ ਕਣਕ ਦੇ ਵਿੱਚ ਘਾਟ ਹੋਵੇ, ਆਪਾਂ ਕਿਸ ਤਰੀਕੇ ਨਾਲ ਪਹਿਚਾਣ ਕਰ ਸਕਦੇ ਹਾਂ, ਉਹਦੀਆਂ ਕੀ ਕੀ ਨਿਸ਼ਾਨੀਆਂ ਨੇ। ਕਿਉਂਕਿ ਕਈ ਵਾਰ ਕੀ ਹੁੰਦਾ, ਆਪਣੀ ਕਣਕ ਦੇ ਵਿੱਚ ਨਾਈਟ੍ਰੋਜਨ ਦੀ ਘਾਟ ਹੁੰਦੀ ਹੈ ਅਤੇ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਇਹ ਸਲਫਰ ਦੀ ਘਾਟ ਹੈ ਜਾਂ ਮੈਗਨੀਜ਼ ਦੀ ਘਾਟ ਹੈ ਜਾਂ ਫਿਰ ਨਾਈਟ੍ਰੋਜਨ ਦੀ ਮਤਲਬ ਯੂਰੀਏ ਦੀ ਕਮੀ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਵੇਂ ਪਹਿਚਾਣ ਕਰ ਸਕਦੇ ਹਾਂ, ਕੀ ਕੀ ਇਹਦੀਆਂ ਨਿਸ਼ਾਨੀਆਂ ਨੇ ਅਤੇ ਕਿਵੇਂ ਆਪਾਂ ਠੀਕ ਕਰ ਸਕਦੇ ਹਾਂ। ਕਿਉਂਕਿ ਕਈ ਤਰੀਕੇ ਹੁੰਦੇ ਆ, ਕਈ ਵਾਰ ਕੀ ਹੁੰਦਾ ਆਪਾਂ ਯੂਰੀਆ ਖਾਦ ਕਣਕ ਨੂੰ ਪਾ ਵੀ ਦਿੰਦੇ ਆ, ਪਰ ਫਿਰ ਵੀ ਜਿਹੜੀ ਇਹ ਘਾਟ ਹੈ ਪੂਰੀ ਨਹੀਂ ਹੁੰਦੀ। ਅਤੇ ਫਿਰ ਉਹਦੀ ਆਪਾਂ ਕੀ ਕਰ ਸਕਦੇ ਹਾਂ, ਕਿਵੇਂ ਆਪਾਂ ਜਿਹੜੀ ਨਾਈਟ੍ਰੋਜਨ ਦੀ ਘਾਟ ਨੂੰ ਆਪਾਂ ਪੂਰੀ ਕਰ ਸਕਦੇ ਹਾਂ ਜੇ ਯੂਰੀਆ ਪਾਉਣ ਤੋਂ ਬਾਅਦ ਵੀ ਜਿਹੜੀ ਕਣਕ ਆਪਣੀ ਉਸ ਤਰੀਕੇ ਹੀ ਰਹੇ। ਵੀਡੀਓ ਨੂੰ ਪੂਰੀ ਦੇਖਿਓ, ਹੋਰ ਜ਼ਿਮੀਂਦਾਰ ਭਰਾਵਾਂ ਤੱਕ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਆਪਣੀਆਂ ਹੋਰ ਜਿਹੜੀਆਂ ਵੀਡੀਓਜ਼ ਨੇ ਉਹ ਤੁਹਾਡੇ ਤੱਕ ਪਹੁੰਚ ਸਕਣ। ਹਾਂਜੀ, ਹੁਣ ਆਪਾਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਵੀ ਨਾਈਟ੍ਰੋਜਨ ਦੀ ਘਾਟ ਦੀਆਂ ਨਿਸ਼ਾਨੀਆਂ ਕੀ ਹੈ। ਹੁਣ ਵਿੱਚ ਬਹੁਤ ਜਿਹੜੇ ਪੰਜਾਹ ਪਰਸੈਂਟ ਜ਼ਿਮੀਂਦਾਰ ਭਰਾ ਏ, ਉਹਨਾਂ ਨੂੰ ਜਿਹੜੀ ਨਾਈਟ੍ਰੋਜਨ ਦੀ ਘਾਟ ਦੀਆਂ ਨਿਸ਼ਾਨੀਆਂ ਬਾਰੇ ਪਤਾ ਏ। ਇਹਦੇ ਨਾਲ ਕੀ ਹੁੰਦਾ ਕਿਸਾਨ ਭਰਾਵੋ, ਜਿਹੜੀ ਨਾਈਟ੍ਰੋਜਨ ਦੀ ਘਾਟ ਦੇ ਨਾਲ ਜਿਹੜੀ ਆਪਣੀ ਸਾਰੀ ਕਣਕ ਹੈ ਉਹ ਪੀਲਾਪਨ ਨਹੀਂ ਦਿਖਾਊਗੀ। ਮਤਲਬ ਜੇ ਘਾਟ ਬਹੁਤ ਜ਼ਿਆਦਾ ਹੈ ਨਾਈਟ੍ਰੋਜਨ ਦੀ, ਤੁਸੀਂ ਕਈ ਵਾਰ ਆਪਣੇ ਖੇਤ ਦੇ ਵਿੱਚ ਦੋਗੀਆਂ ਦੇਖੀਆਂ ਹੋਣਗੀਆਂ ਜਾਂ ਫਿਰ ਸਾਰੇ ਖੇਤ ਦੇ ਵਿੱਚ ਵੀ ਕਈ ਵਾਰ ਹੋ ਜਾਂਦਾ। ਜੇ ਮਤਲਬ ਯੂਰੀਆ ਦੀ ਮਤਲਬ ਨਾਈਟ੍ਰੋਜਨ ਦੀ ਘਾਟ ਹੋਵੇ ਤਾਂ ਜਿਹੜੇ ਕਣਕ ਦੇ ਪੁਰਾਣੇ ਪੱਤੇ ਜਿਹੜੇ ਸੁੱਕਦੇ ਆ, ਮਤਲਬ ਪੀਲੇ ਪੈਣਗੇ ਅਤੇ ਸੁੰਗੜਨਗੇ, ਮਤਲਬ ਜਲੇ ਜਲੇ ਜਿਹੇ ਪੱਤੇ ਜਿਹੜੇ ਆਪਣੀ ਕਣਕ ਦੇ ਹੋ ਜਾਣਗੇ। ਮਤਲਬ ਮੇਰਾ ਕਹਿਣ ਦਾ ਮਤਲਬ ਹੈ ਵੀ ਜਿਹੜੀ ਕਣਕ ਆਪਣੇ ਨਵੇਂ ਪੱਤੇ ਕੱਢ ਰਹੀ ਹੈ, ਉਹਨਾਂ ਦੇ ਵਿੱਚ ਆਪਾਂ ਨੂੰ ਬਿਲਕੁਲ ਉਹ ਜਿਹੜੇ ਪੱਤੇ ਆਪਣੇ ਠੀਕ ਹੋਣਗੇ, ਜਿਹੜੇ ਥੱਲੇ ਵਾਲੇ ਮਤਲਬ ਪੁਰਾਣੇ ਪੱਤੇ ਨੇ ਉਹ ਪੀਲਾਪਨ ਦਿਖਾਈ ਦੇਣਗੇ ਅਤੇ ਇਕੱਠੇ ਮਤਲਬ ਸੁੰਗੜੇ ਹੋਏ ਤੁਹਾਨੂੰ ਦਿਖਾਈ ਦੇਣਗੇ। ਜੇ ਤੁਹਾਡੀ ਕਣਕ ਦੇ ਵਿੱਚ ਆਹ ਵਾਲੀ ਸਟੇਜ ਹੋਵੇ, ਜਿਵੇਂ ਆਹ ਤੁਸੀਂ ਕਣਕ ਹੈ, ਇਹਦਾ ਕੋਈ ਵੀ ਪੱਤਾ, ਸਾਰੇ ਜਿਹੜੇ ਪੱਤੇ ਨੇ ਠੀਕ ਹੈ, ਮਤਲਬ ਇਹਦੇ ਵਿੱਚ ਪੂਰੀ ਜਿਹੜੀ ਨਾਈਟ੍ਰੋਜਨ ਦੀ ਜਿਹੜੀ ਕੋਈ ਵੀ ਇਸ ਦੇ ਵਿੱਚ ਕਣਕ ਦੇ ਵਿੱਚ ਕਮੀ ਹੈ ਨਹੀਂ। ਇਹ ਆਪਾਂ ਜਿਹੜੀ ਬਹੁਤ ਸੌਖੇ ਤਰੀਕੇ ਦੇ ਨਾਲ ਜਿਹੜੀ ਪਹਿਚਾਣ ਕਰ ਸਕਦੇ। ਸਲਫਰ ਦੀ ਪਹਿਚਾਣ ਹੁੰਦੀ ਹੈ ਜੇ ਆਪਣੀ ਉੱਪਰ ਤੋਂ ਜਿਹੜੇ ਸਾਰੀ ਕਣਕ ਦੇ ਵਿੱਚ ਪੀਲਾਪਨ ਹੋਵੇ, ਮਤਲਬ ਬੂਟਾ ਆਪਣਾ ਸੁੰਗੜਿਆ ਹੋਇਆ ਹੋਵੇ, ਪੀਲਾਪਨ ਮਤਲਬ ਨਜ਼ਰ ਆ ਰਿਹਾ ਹੋਵੇ, ਇਹ ਵੀ ਤੰਗੀਆਂ ਦੇ ਵਿੱਚ ਹੀ ਹੁੰਦਾ ਸਲਫਰ ਦੀ ਘਾਟ।
ਅਤੇ ਹੁਣ ਗੱਲ ਆਉਂਦੀ ਹੈ ਜੀ ਆਪਾਂ ਨਾਈਟ੍ਰੋਜਨ ਦੀ ਘਾਟ, ਮਤਲਬ ਯੂਰੀਆ ਆਪਾਂ ਕਿਵੇਂ ਕਣਕ ਦੇ ਵਿੱਚ ਆਪਾਂ ਦੇ ਸਕਦੇ ਹਾਂ, ਕਿਵੇਂ ਘਾਟ ਨੂੰ ਆਪਾਂ ਪੂਰੀ ਕਰੀਏ। ਕਿਉਂਕਿ ਵਿੱਚ ਆਪਾਂ ਨੂੰ ਜ਼ਿਮੀਂਦਾਰ ਭਰਾ ਕਹਿ ਰਹੇ ਨੇ ਵੀ ਅਸੀਂ ਪਾਣੀ ਲਾਉਣ ਤੋਂ ਪਹਿਲਾਂ ਇੱਕ ਬ ਥੈਲਾ ਜਿਹੜਾ ਯੂਰੀਏ ਦੇ ਕਣਕ ਦੇ ਵਿੱਚ ਪਾਇਆ ਸੀ, ਪਰ ਪਾਣੀ ਲਾਉਣ ਤੋਂ ਬਾਅਦ ਫੇਰ ਵੀ ਜਿਹੜੀ ਸਾਡੀ ਕਣਕ ਦੇ ਵਿੱਚ ਜਿਹੜੀ ਨਾਈਟ੍ਰੋਜਨ ਦੀ ਘਾਟ ਆ ਗਈ ਅਤੇ ਪੱਤੇ ਜਿਹੜੇ ਥੱਲੇ ਵਾਲੇ ਪੀਲੇ ਨੇ ਅਤੇ ਸੁੱਕ ਰਹੇ ਨੇ। ਅਤੇ ਦੁਬਾਰਾ ਅਸੀਂ ਫੇਰ ਇੱਕ ਥੈਲਾ ਯੂਰੀਆ ਦਾ ਪਾ ਤਾ, ਫਿਰ ਵੀ ਜਿਹੜੀ ਕਣਕ ਹੈ ਸਾਡੀ ਠੀਕ ਨਹੀਂ ਹੋ ਰਹੀ। ਪਹਿਲਾ ਨੰਬਰ ਹੁਣ ਆਪਾਂ ਗਲਤੀ ਕਿੱਥੇ ਕਰਦੇ ਹਾਂ? ਪਹਿਲਾ ਪਾਣੀ ਲਾਉਣ ਤੋਂ ਪਹਿਲਾਂ ਜਿਹੜਾ ਆਪਾਂ ਯੂਰੀਆ ਆਪਾਂ ਖਾਦ ਕਣਕ ਨੂੰ ਦੇਣੀ ਹੁੰਦੀ ਹੈ, ਉਹ ਆਪਾਂ ਕਣਕ ਦੇ ਵਿੱਚ ਛਿੱਟਾ ਦੇਣ ਤੋਂ ਬਾਅਦ ਪੰਜ ਤੋਂ ਛੇ ਦਿਨ ਬਾਅਦ ਆਪਾਂ ਖੇਤ ਨੂੰ ਪਾਣੀ ਦੇਣਾ, ਕਿਉਂਕਿ ਜੇ ਆਪਾਂ ਦੂਏ ਦਿਨ ਜਾਂ ਤੀਏ ਦਿਨ ਆਪਾਂ ਪਾਣੀ ਕਣਕ ਨੂੰ ਦੇਤਾ ਤਾਂ ਜਿਹੜੀ ਯੂਰੀਆ ਖਾਦ ਹੈ, ਮਤਲਬ ਨਾਈਟ੍ਰੋਜਨ, ਉਹ ਪੂਰੀ ਤਰੀਕੇ ਨਾਲ ਜਿਹੜੀ ਕਣਕ ਨੂੰ ਨਹੀਂ ਲੱਗੂਗੀ। ਪਹਿਲਾਂ ਪੰਜ ਛੇ ਦਿਨ ਆਪਾਂ ਦੇਣੇ ਆ ਤਾਂ ਕਿ ਜਿਹੜੀ ਨਾਈਟ੍ਰੋਜਨ ਹੈ ਉਹ ਕਣਕ ਨੂੰ ਚੰਗੀ ਤਰੀਕੇ ਨਾਲ ਮਿਲ ਸਕੇ ਅਤੇ ਪੂਰੀ ਜਿਹੜੀ ਨਾਈਟ੍ਰੋਜਨ ਕਣਕ ਨੂੰ ਮਿਲੇ। ਜਿਹੜੇ ਆਪਣੇ ਵੀਰ ਭਰਾ ਦੂਜੇ ਦਿਨ, ਤੀਜੇ ਦਿਨ ਪਾਣੀ ਲਾ ਦਿੰਦੇ ਆ, ਉਹ ਫਿਰ ਕੀ ਹੁੰਦਾ ਹੈ, ਜਿਹੜੀ ਆਪਣੀ ਯੂਰੀਆ ਖਾਦ ਹੈ, ਇੱਕ ਥੈਲਾ ਜੇ ਆਪਾਂ ਪਾਇਆ, ਉਹਦੇ ਵਿੱਚੋਂ ਪੰਜਾਹ ਪਰਸੈਂਟ ਚਾਲੀ ਪਰਸੈਂਟ ਹੀ ਜਿਹੜਾ ਯੂਰੀਆ ਕੰਮ ਕਰਦਾ। ਅਤੇ ਕਈ ਵਾਰ ਕੀ ਹੁੰਦਾ, ਜੇ ਆਪਾਂ ਉਸੇ ਦਿਨ ਯੂਰੀਆ ਨੂੰ ਆਪਾਂ ਛਿੱਟਾ ਦੇ ਕੇ ਉਸੇ ਦਿਨ ਆਪਾਂ ਪਾਣੀ ਦੇ ਦਈਏ, ਫਿਰ ਤਾਂ ਜਿਹੜਾ ਇੱਕ ਥੈਲੇ ਮਗਰ ਪੰਜ ਸੱਤ ਕਿੱਲੋ ਹੀ ਜਿਹੜੀ ਯੂਰੀਆ ਕਣਕ ਨੂੰ ਲੱਗਦੀ ਹੈ। ਅਤੇ ਇਹ ਆਪਣੀਆਂ ਗਲਤੀਆਂ ਹੋ ਜਾਂਦੀਆਂ, ਬਾਅਦ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵੀ ਯੂਰੀਆ ਆਪਾਂ ਪਾਈ ਵੀ ਆ ਪਰ ਫਿਰ ਵੀ ਆਪਣੀ ਘਾਟ ਪੂਰੀ ਨਹੀਂ ਹੋਈ। ਅਤੇ ਜਿਨ੍ਹਾਂ ਨੇ ਦੂਜੀ ਵਾਰ ਵੀ ਯੂਰੀਆ ਪਾਤੀ, ਮਤਲਬ ਪਾਣੀ ਲੱਗਣ ਤੋਂ ਬਾਅਦ ਵੀ, ਫਿਰ ਵੀ ਜੇ ਕੰਮ ਨਹੀਂ ਕਰ ਰਹੀ ਯੂਰੀਆ, ਆਪਣੀ ਕਣਕ ਹਜੇ ਵੀ ਜਿਹੜੀ ਨਾਈਟ੍ਰੋਜਨ ਦੀ ਘਾਟ ਦਿਖਾਈ ਦੇ ਰਹੀ ਹੈ, ਫਿਰ ਆਪਾਂ ਕੀ ਕਰਨਾ? ਆਪਾਂ ਛਿੱਟੇ ਰਾਹੀਂ ਨਹੀਂ ਆਪਾਂ ਯੂਰੀਆ ਖਾਦ ਦੇਣੀ, ਫਿਰ ਆਪਾਂ ਅਲੱਗ ਤੋਂ ਜਿਹੜਾ ਆਪਾਂ ਤਰੀਕਾ ਵਰਤਣਾ ਹੈ। ਤਰੀਕਾ ਆਪਾਂ ਕੀ ਵਰਤਣਾ ਹੈ, ਮੇਰਾ ਕਹਿਣ ਦਾ ਮਤਲਬ ਵੀ ਆਪਾਂ ਸਪਰੇਅ ਦੇ ਰਾਹੀਂ ਜਿਹੜੀ ਕਣਕ ਨੂੰ ਆਪਾਂ ਨਾਈਟ੍ਰੋਜਨ ਦੇਣੀ ਹੈ। ਤੁਸੀਂ ਕੀ ਕਰ ਸਕਦੇ ਹੋ, ਜਿਹੜਾ ਡੇਢ ਸੌ ਲੀਟਰ ਪਾਣੀ ਮਗਰ ਤੁਸੀਂ ਪੰਜ ਤੋਂ ਚਾਰ ਕਿਲੋ ਤੁਸੀਂ ਯੂਰੀਆ ਦਾ ਘੋਲ ਬਣਾ ਕੇ ਤੁਸੀਂ ਸਪਰੇਅ ਕਰ ਦੇਣੀ ਹੈ। ਅਤੇ ਦੋ ਜੇ ਤੁਹਾਡੀ ਕਣਕ ਜ਼ਿਆਦਾ ਜਿਹੜੀ ਪੀਲਾਪਨ ਦਿਖਾ ਰਹੀ ਹੈ, ਨਾਈਟ੍ਰੋਜਨ ਦੀ ਵੱਧ ਕਮੀ ਹੈ, ਫਿਰ ਤੁਸੀਂ ਇਹ ਜਿਹੜੀ ਆ ਦੋ ਸਪਰੇਹਾਂ ਵੀ ਕਰ ਸਕਦੇ ਆ। ਉਹਦੇ ਨਾਲ ਕੀ ਹੋਊਗਾ, ਆਪਾਂ ਨੂੰ ਜਿਹੜਾ ਬੈਨੀਫਿਟ ਵੱਧ ਮਿਲੂਗਾ, ਆਪਾਂ ਸਪਰੇਅ ਦੇ ਰਾਹੀਂ ਜਿਹੜੀ ਆਪਣੀ ਨਾਈਟ੍ਰੋਜਨ ਦੀ ਘਾਟ ਆ ਪੂਰੀ ਹੋ ਜੂਗੀ। ਕਿਉਂਕਿ ਕਈ ਵਾਰ ਕੀ ਹੁੰਦਾ ਹੈ, ਆਪਾਂ ਯੂਰੀਆ ਖਾਦ ਕਣਕ ਨੂੰ ਦੇਈ ਜਾਂਦੇ ਆ, ਜ਼ਮੀਨ ਦੇ ਰਾਹੀਂ ਕਈ ਵਾਰ ਇਹੋ ਜਿਹਾ ਚੱਕਰ ਪੈ ਜਾਂਦਾ ਵੀ ਆਪਣੀ ਕਣਕ ਨੂੰ ਜਿਹੜੀ ਯੂਰੀਆ ਖਾਦ ਪ੍ਰੋਪਰ ਤਰੀਕੇ ਨਾਲ ਨਹੀਂ ਮਿਲ ਰਹੀ। ਫਿਰ ਜਿਹੜੀ ਆਪਾਂ ਨੂੰ ਯੂਰੀਆ ਸਪਰੇਅ ਦੇ ਰਾਹੀਂ ਆਪਾਂ ਨੂੰ ਪੂਰੀ ਕਰ ਸ ਕਰਨੀ ਪੈਂਦੀ ਹੈ, ਮਤਲਬ ਆਪਾਂ ਇੱਕ ਤੋਂ ਦੋ ਆਪਾਂ ਸਪਰੇਆਂ ਕਰ ਸਕਦੇ ਹਾਂ, ਜਿਹਦੇ ਨਾਲ ਯੂਰੀਆ ਖਾਦ ਘੱਟ ਦੇ ਨਾਲ ਵੀ ਜਿਹੜਾ ਆਪਣਾ ਕੰਮ ਪੂਰਾ ਹੋ ਜਾਊਗਾ। ਅਤੇ ਬਾਕੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਜੀ।